ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਪਹੁੰਚੇ ਹਾਂ ਜੀ ਆਪਾਂ ਮੰਡੀ ਅਹਿਮਦਗੜ੍ਹ ਭੁੱਟੇ ਵਾਲੇ ਦੀ ਦੁਕਾਨ ਤੇ, ਤੇ ਭਰਾ ਸਾਡਾ ਅਮਨ, ਠੀਕ ਆ ਜੀ।
ਨਮਸਕਾਰ ਜੀ।
ਤੇ ਇਹਨਾਂ ਕੋਲੇ ਬਾਈ ਜੀ ਬਦਾਮ ਗਿਰੀ, ਕਾਗਜੀ ਬਦਾਮ ਤੇ ਟੁੱਟ ਬਦਾਮਾਂ ਦੀ ਬਾਈ ਜੀ ਸਾਰਾ ਕੁਝ ਆਇਆ, ਤੇ ਆਪਾਂ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾ ਰਹੇ ਹਾਂ, ਠੀਕ ਆ ਜੀ। ਤੇ ਬਾਈ ਜੀ ਆ ਜਾਓ ਅਮਨ ਜੀ, ਤੇ ਪਹਿਲਾਂ ਆਪਣੇ ਕਾਗਜੀ ਬਦਾਮ ਦੇ ਵਿੱਚ ਕੀ ਕੀ ਵੈਰਾਈਟੀ ਆ ਉਹ ਦੱਸ ਦਿਓ।
ਕਾਗਜ਼ੀ ਦੇਖੋ ਜੀ, ਆਪਣੇ ਕੋਲੇ ਬਲੂ ਡਾਇਮੰਡ ਵੀ ਹੈਗਾ, ਪੂਰਾ ਵਧੀਆ ਬਦਾਮ ਜਿਹੜੇ ਕਾਗਜ਼ ਬੰਦੇ ਸਾਰੇ ਪਸੰਦ ਕਰਦੇ ਨੇਗੇ।
ਠੀਕ ਆ ਜੀ।
ਤੇ ਉਹ ਇਹ ਤੋਂ ਵੀ ਵਧੀਆ ਇੱਕ ਆਹ ਬਦਾਮ ਮੰਗਾਏ ਨੇਗੇ ਕਾਗਜ਼ੀ, ਇਹ ਵੀ ਹੈਗੇ ਨੇਗੇ ਆਪਣੇ ਕੋਲੇ।
ਠੀਕ ਆ ਜੀ। ਇਹਦਾ ਫਰਕ ਕੀ ਹੈ ਜੀ ਇਹਨਾਂ ਦੋਨਾਂ ਦਾ?
ਕੋਈ ਜ਼ਿਆਦਾ ਫਰਕ ਨਹੀਂ ਹੈਗਾ ਜੀ, ਜਿਹੜੇ ਜਿਹੜੇ ਵੀ ਕਬੂਤਰ ਪਸੰਦ ਕਰਦੇ ਨੇ ਆਪਾਂ ਉਹੀ ਦੇ ਦਿੰਦੇ ਹਾਂ ਜੀ। ਦੋਨੇ ਸਾਡੇ ਕੋਲ ਹੈਗੇ ਨੇਗੇ।
ਠੀਕ ਹੈ ਜੀ, ਠੀਕ ਹੈ ਜੀ।
ਇਹਦੀ ਗਿਰੀ ਥੋੜ੍ਹੀ ਜ਼ਿਆਦਾ ਵੱਧ ਮਿੱਠੀ ਕਹਿ ਰਹੇ ਨੇਗੇ ਕਬੂਤਰਬਾਜ਼ ਬੰਦੇ।
ਠੀਕ ਹੈ ਜੀ।
ਹਾਂ, ਇਹ ਵੀ ਆਪਣੇ ਕੋਲ ਹੈਗੇ ਨੇ, ਕਈ ਬੰਦੇ ਆਹ ਮੰਗਦੇ ਸੀ, ਆਪਾਂ ਇਹ ਵੀ ਨਾਲ ਮੰਗਵਾ ਲਿਆ ਜੀ।
ਠੀਕ ਹੈ ਜੀ। ਤੇ ਆਹ ਜੀ?
ਇਹ ਵੀ ਕਾਗਜ਼ੀ ਕਾਗਜ਼ੀ ਬਦਾਮ ਆ ਗਈ ਜਾਂ ਬਦਾਮਾਂ ਦੀ ਟੁੱਟ ਆ ਗਈ ਜੀ।
ਠੀਕ ਹੈ ਜੀ।
ਠੀਕ ਆ ਨਾ ਜੀ। ਆਹ ਆਪਣੀ ਜੰਬੋ ਗਿਰੀ ਆ ਗਈ ਜੀ, ਤੇ ਆਹ ਆਪਣੀ ਕੈਲੀਫੋਰਨੀਆ ਆ ਗਈ ਜੀ। ਇੱਕ ਆਪਣੇ ਕੋਲੇ ਸਨੋਰਾ ਪਈ ਸੀਗੀ, ਆਹ ਸਨੋਰਾ ਆ ਗਈ ਜੀ,
ਠੀਕ ਹੈ ਜੀ।
ਆਹ ਆ ਗਈ ਸਨੋਰਾ ਜੀ। ਪੂਰਾ ਲੰਬਾ ਦਾਣਾ ਹੁੰਦਾ ਪੂਰੀ ਗਿਰੀ ਜੀ।
ਠੀਕ ਹੈ ਜੀ।
ਆਹ ਸਨੋਰਾ ਆ ਗਈ ਜੀ। ਤੇ ਵੈਰਾਈਟੀ ਆਪਣੇ ਕੋਲ ਸਾਰੀ ਆ। ਬਾਕੀ ਆਪਣੇ ਕੋਲੇ ਐਮ ਪੀ ਵਾਲੀ ਆਹ ਕਣਕ ਵੀ ਹੈਗੀ ਆ ਜੀ। ਨਵਾਂ ਮਾਲ ਆਪਾਂ ਕੈਂ ਕਣਕ ਦਾ ਐਮ ਪੀ ਵਾਲੀ ਦਾ ਮੰਗਵਾ ਲਿਆ ਵਾ ਜੀ। ਇਹ ਦੇਖੋ ਪੂਰਾ, ਹਾਂ, ਪੂਰੀ ਗੱਡੀ ਮੰਗਾ ਲਈ ਆ ਜੀ ਆਪਾਂ ਇਹਦੀ, ਜਿੰਨੀ ਮਰਜ਼ੀ ਕੁਆਂਟੀਟੀ ਦੇ ਵਿੱਚ ਚੱਕੋ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇੱਕ ਆਪਣੇ ਕੋਲੇ ਉਹ ਸੀਗੇ, ਉਹ ਵੀ ਲੈ ਕੇ ਆਓ, ਦਿਖਾਓ।
ਤੇ ਬਾਕੀ ਐਡਰੈਸ ਦੱਸ ਦਿਓ ਬਾਈ ਜੀ ਆਪਣਾ ਤੁਹਾਡਾ।
ਐਡਰੈਸ ਆਪਣਾ ਹੈਗਾ ਜੀ ਚੌੜਾ ਬਾਜ਼ਾਰ, ਮੰਡੀ ਅਹਿਮਦਗੜ੍ਹ। ਕਈ ਬੰਦਿਆਂ ਦੇ ਫੋਨ ਆਉਂਦੇ ਨੇ, ਚੌੜਾ ਬਾਜ਼ਾਰ ਲੁਧਿਆਣੇ ਪਹੁੰਚ ਜਾਂਦੇ ਨੇ, ਮੰਡੀ ਅਹਿਮਦਗੜ੍ਹ ਜੀ। ਇਹ ਆਪਣਾ ਲੁਧਿਆਣੇ ਤੋਂ ਮਲੇਰਕੋਟਲਾ ਰੋਡ ਦੇ ਉੱਤੇ ਪੈਂਦਾ ਜੀ ਮੰਡੀ ਅਹਿਮਦਗੜ੍ਹ। ਭੁੱਟੇ ਵਾਲਿਆਂ ਦੀ ਹੱਟੀ, ਆਤਮਾ ਰਾਮ ਦੀ ਪੁੱਛ ਕੇ ਆਣਾ ਜੀ, ਆਤਮਾ ਰਾਮ ਭੁੱਟੇ ਵਾਲੇ। ਭੁੱਟਾ ਸਾਡਾ ਪਿੰਡ ਆ ਜੀ, ਅਸੀਂ ਭੁੱਟੇ ਪਿੰਡ ਤੋਂ ਆਏ ਹੋਏ ਆ ਤੇ ਪਿਛੋਕੜ ਆਪਣੀ ਭੁੱਟਾ ਪਿੰਡ ਆ, ਤੇ ਹੁਣ ਅਹਿਮਦਗੜ੍ਹ 'ਚ ਰਹਿੰਦੇ ਆ। ਅਹਿਮਦਗੜ੍ਹ 'ਚ ਆਪਣੀ ਦੁਕਾਨ ਆ, ਅਸੀਂ ਭੁੱਟੇ ਵਾਲੇ ਵੱਜਦੇ ਆ। ਭੁੱਟੇ ਵਾਲੇ ਆਤਮਾ ਰਾਮ ਦੀ ਹੱਟੀ, ਆਤਮਾ ਰਾਮ ਜੀ ਮੇਰੇ ਫਾਦਰ ਸਾਹਿਬ ਨੇ, ਮੇਰਾ ਨਾਮ ਹੈਗਾ ਅਮਨ ਜੀ।
ਠੀਕ ਹੈ। ਤੇ ਬਾਕੀ ਨੰਬਰ?
ਨੰਬਰ ਹੈਗਾ ਅਠਾਨਵੇਂ ਪੰਜ ਸੌ ਪੰਜਾਹ ਪੰਦਰਾਂ ਪੰਜ ਇਕਵੰਜਾ, ਨੌਂ ਅੱਠ ਪੰਜ ਪੰਜ ਜ਼ੀਰੋ ਇੱਕ ਪੰਜ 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 ਇੱਕ।
ਹਾਂਜੀ। ਠੀਕ ਹੈ ਜੀ।
ਤੇ ਆ ਵੀ ਆਪਣੇ
ਤੇ ਬਾਕੀ ਆਪਣੇ ਬਾਈ ਜੀ ਜੇ ਕਿਸੇ ਵੀਰ ਭਰਾ ਨੂੰ ਚਾਹੀਦਾ ਬਦਾਮ, ਬਦਾਮਾਂ ਦੀ ਗਿਰੀ, ਠੀਕ ਆ ਜੀ, ਬਦਾਮਾਂ ਦੀ ਟੁੱਟ ਤੇ ਕਣਕ ਜਿਹੜੀ ਆਪਾਂ ਐਮਪੀ ਵਾਲੀ ਪਾਉਂਦੇ ਆ, ਠੀਕ ਆ ਜੀ, ਤੇ ਇਹਨਾਂ ਵੀਰ ਭਰਾਵਾਂ ਨਾਲ ਸੰਪਰਕ ਕਰ ਲਿਓ ਜੀ, ਤੇ ਨੰਬਰ ਤੁਹਾਨੂੰ ਦੇਤਾ ਆਪਾਂ।
ਟੁੱਟ।
ਤੇ ਬਾਕੀ ਬਾਈ ਜੀ ਕੋਈ ਆਪਣੇ ਦਰਸ਼ਕ ਵੀਰਾਂ ਨੂੰ ਇਹ ਦੱਸ ਦਿਓ, ਜੇ ਕੋਈ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ ਤਾਂ ਉਹਦੇ ਲਈ ਕੋਈ ਬੈਨੀਫਿਟ?
ਦੇਖੋ ਜੀ, ਮੈਂ ਸਾਰੇ ਬੰਦਿਆਂ ਨੂੰ ਇੱਕੋ ਰੇਟ ਦੇ ਰਿਹਾ, ਹੋਲਸੇਲ ਰੇਟ ਦੇ ਰਿਹਾ, ਚਾਹੇ ਕਿਸੇ ਨੇ ਘੱਟ ਲੈਣਾ, ਕਿਸੇ ਨੇ ਵੱਧ ਲੈਣਾ ਵਾ, ਹੋਲਸੇਲ ਰੇਟ ਤੇ ਦੇ ਰਿਹਾ ਤਾਂ ਕਿ ਕੋਈ ਵੀ ਕਬੂਤਰਬਾਜ਼ ਨਿਰਾਸ਼ ਹੋ ਕੇ ਨਾ ਜਾਵੇ, ਉਹਨਾਂ ਨੂੰ ਫੁੱਲ ਕੁਆਂਟੀਟੀ ਮਿਲੇ, ਸਹੀ ਰੇਟ ਮਿਲੇ, ਸਹੀ ਕੁਆਲਿਟੀ ਮਿਲੇ। ਮੇਨ ਮੈਂ ਕੁਆਲਿਟੀ ਉੱਤੇ ਫੋਕਸ ਕਰ ਰਿਹਾ ਵਾਂ। ਬਦਾਮ ਦੇ ਵਿੱਚ ਪੂਰਾ ਤੇਲ ਆ, ਫੁੱਲ ਫਲੈਜ ਤੇਲ ਵਾਲਾ ਆਪਾਂ ਬਦਾਮ ਮੰਗਾਇਆ। ਘੱਟ ਰੇਟ ਵਾਲਾ ਮੈਂ ਦੁਕਾਨ ਦੇ ਵਿੱਚ ਲੈ ਕੇ ਹੀ ਨਹੀਂ ਆ ਰਿਹਾ। ਕਈ ਬੰਦੇ ਕਹਿੰਦੇ ਨੇ ਤੁਸੀਂ ਘੱਟ ਰੇਟ ਵਾਲੇ ਮੰਗਾਓ, ਮੈਂ ਕਿਹਾ ਮੈਂ ਨਹੀਂ ਮੰਗਾਉਣਾ ਹੈਗਾ, ਮੈਂ ਵਧੀਆ ਗਿਰੀ ਹੀ ਦੇਣੀ ਆ ਤਾਂ ਕਿ ਕਬੂਤਰ ਜਿਹੜੇ ਕਿ ਆਪਣੇ ਬਾਜੀਆਂ ਵਾਸਤੇ ਕਰਦੇ ਨੇਗੇ ਤਾਂ ਉਹਨਾਂ ਨੂੰ ਸਹੀ ਕੰਮ ਕਰੇ ਮੇਰੀ ਵਾਲੀ ਗਿਰੀ।
ਹਾਂਜੀ,
ਜੇ ਇਸ ਵਾਰ ਵਧੀਆ ਦੇਊਂਗਾ ਤਾਂ ਹੀ ਤੁਸੀਂ ਅਗਲੀ ਵਾਰ ਮੇਰੇ ਕੋਲੇ ਆਓਗੇ, ਨਹੀਂ ਤੁਸੀਂ ਦੁਬਾਰਾ ਨਹੀਂ ਆਓਗੇ। ਤੁਸੀਂ ਇਹੀ ਕਹੋਗੇ ਕਿ ਬਦਾਮ ਘਟੀਆ ਸੀਗੇ। ਮੈਂ ਤੁਹਾਨੂੰ ਬਦਾਮ ਇੱਕ ਨੰਬਰ ਕੁਆਲਿਟੀ ਦੇਣੀ ਆ, ਚਾਹੇ ਤੁਸੀਂ ਮੇਰਾ ਮਹਿੰਗਾ ਕਹੋ ਸਸਤਾ ਕਹੋ, ਪਰ ਮੇਰਾ ਬਾਜ਼ਾਰ ਨਾਲੋਂ ਫੇਰ ਵੀ ਅੱਜ ਵੀ ਰੇਟ ਸਸਤਾ ਵਾ।
ਠੀਕ ਹੈ ਜੀ,
ਕਈ ਬੰਦੇ ਬਹੁਤ ਦੂਰੋਂ ਦੂਰੋਂ ਆ ਕੇ ਵੀ ਕਹਿ ਰਹੇ ਨੇ ਹਾਂ ਤੁਹਾਡੇ ਰੇਟ ਸਹੀ ਨੇ ਕਿ ਘੱਟ ਨੇਗੇ, ਤੇ ਮੇਰੇ ਤੋਂ ਲੈ ਕੇ ਜਾ ਰਹੇ ਨੇ।
ਸਹੀ ਹੈ ਜੀ। ਤੇ ਬਾਕੀ ਬਾਈ ਜੀ ਵੀਡੀਓ ਸ਼ੇਅਰ ਕਰ ਦਿਓ ਤੇ ਜਰੂਰ ਪਹੁੰਚਿਓ ਇੱਕ ਵਾਰ। ਆਪਾਂ ਵੀ ਲੈ ਕੇ ਚੱਲੇ ਹਾਂ ਅੱਜ ਬਦਾਮ ਦੋ ਕੁ ਗੱਟੇ।
ਜਿਹੜੇ ਬੰਦੇ ਦੂਰੋਂ ਆਣਗੇ ਜੀ, ਉਹਨਾਂ ਨੂੰ ਮੈਂ ਹੋਰ ਰਿਆਇਤ ਕਰੂੰਗਾ ਤਾਂ ਕਿ ਉਹਨਾਂ ਦਾ ਤੇਲ ਖਰਚਾ ਵੀ ਮੈਂ ਦੇ ਸਕਾਂ। ਦੂਰੋਂ ਦੂਰੋਂ ਬੰਦੇ ਆਉਂਦੇ ਨੇ ਕਿ ਉਹ ਤੇਲ ਖਰਚ ਕੇ ਆਉਂਦੇ ਨੇ ਕਿ ਮੋਟਰਸਾਈਕਲ ਤੇ ਆਉਂਦੇ ਨੇ, ਮੈਂ ਉਹਨਾਂ ਨੂੰ ਵੱਧ ਡਿਸਕਾਊਂਟ ਕਰਿਆ ਕਰੂੰ। ਬੰਦਾ ਦੱਸਿਆ ਕਰੂ ਇੰਨੇ ਕਿਲੋਮੀਟਰ ਦੂਰ ਤੋਂ ਆਇਆ, ਮੈਂ ਉਹਨੂੰ ਡਿਸਕਾਊਂਟ ਵੱਧ ਦਿਆ ਕਰੂੰਗਾ ਜੀ।
ਠੀਕ ਹੈ ਜੀ।
ਡਿਸਕਾਊਂਟ ਮੈਂ ਸ਼ੇਅਰ ਨਹੀਂ ਕਰਦਾ, ਡਿਸਕਾਊਂਟ ਹਿਡਨ ਰੱਖੂੰਗਾ, ਪਰ ਡਿਸਕਾਊਂਟ ਉਹਨਾਂ ਨੂੰ ਦੇਊਂਗਾ ਜੇ ਉਹ ਕਹਿਣਗੇ ਮੈਂ ਇੰਨੀ ਦੂਰੋਂ ਆਇਆ ਹਾਂ ਜੀ।
ਹਾਂਜੀ, ਠੀਕ ਹੈ ਜੀ। ਤੇ ਚਲੋ ਬਾਕੀ ਬਾਈ ਜੀ ਧੰਨਵਾਦ ਜੀ ਤੁਹਾਡਾ ਟਾਈਮ ਦੇਣ ਲਈ। ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ ਜੀ, ਠੀਕ ਹੈ ਜੀ, ਵੱਧ ਤੋਂ ਵੱਧ।